ਉੱਥੇ ਗਾਉਂਦਿਆਂ ਗਾਉਂਦਿਆਂ ਮੇਰਾ ਮੇਲ ਸੀ ਜਿਹੜਾ ਉਸਤਾਦ ਜਨਾਬ labh heera ਜੀ ਨਾਲ ਵੀ ਹੋਇਆ, ਕਿਉਂਕਿ ਉਹ ਵੀ ਉਸੇ ਕਾਲਜ ਦੇ ਸਟੂਡੈਂਟ ਰਹੇ ਨੇ।
ਹੂੰ ਕਿਆ ਬਾਤ ਹੈ ਜੀ। ਹੂੰ ਹੂੰ
ਅਸੀਂ ਦੋਵੇਂ ਉੱਥੇ ਮਿਲੇ।
ਕਿਆ ਬਾਤ।
ਕਈ ਵਾਰੀ ਇਹੋ ਜਿਹਾ ਵੀ ਸਮਾਂ ਸੀ, ਮੈਨੂੰ ਮਾਂ ਪਿਓ ਇਹ ਕਹਿ ਦਿੰਦੇ ਵੀ ਕਿਹੜੇ ਕੰਮਾਂ 'ਚ ਪੈ ਗਿਆ ਤੂੰ।
ਹੂੰ ਬਾਈ, ਜਿਹੜਾ ਉਹ ਰਾਤ ਦਾ ਸਮਾਂ ਸੀ ਜੋ ਤੁਸੀਂ ਲਿਫਟਾਂ ਲੈ ਲੈ ਕੇ ਸਟੇਜਾਂ 'ਤੇ ਹੈ ਨਾ ਜਾਂਦੇ ਰਹੇ, ਅਤੇ ਉਹ ਅੱਜ ਵੀ ਸਮਾਂ ਕਿਤੇ ਨਾ ਕਿਤੇ ਦਿਮਾਗ ਦੇ ਵਿੱਚ ਯਾਦ ਆਉਂਦਾ।
ਜੀ। ਹਾਂਜੀ ਹਾਂਜੀ। ਅੱਜ ਦੇ ਜਿਹੜੇ ਕਲਾਕਾਰ ਨੇਗੇ, ਉਹਨਾਂ ਨੂੰ ਜੇ ਇੱਕ ਦਿਨ ਕਿਤੇ ਸੱਭਿਆਚਾਰਕ ਮੇਲੇ ਤੇ ਗਿਆ ਨੂੰ ਕੋਈ ਇੱਕ ਗੀਤ ਦਾ ਜਾਂ ਪੰਜ ਮਿੰਟ ਦਾ ਸਮਾਂ ਨਾ ਮਿਲੇ, ਉਹ ਸਟੇਜ ਸੈਕਟਰੀ ਨੂੰ ਮਰਨ ਮਰਾਉਣ ਤੱਕ ਵੀ ਕਹਿ ਆਉਂਦੇ ਨੇ ਵੀ ਅਸੀਂ ਤੈਨੂੰ ਗੇਟ ਤੇ ਟੱਕਰਾਂਗੇ।
ਹੂੰ ਹੂੰ ਬਿਲਕੁਲ ਜੀ। ਹੂੰ
ਮੇਰਾ ਸੰਗੀਤ ਖੇਤਰ ਦੇ ਨਾਲ ਤੀਹ ਸਾਲ ਦਾ ਰਿਸ਼ਤਾ, ਪਰ ਮੈਨੂੰ ਅੱਜ ਤੱਕ ਮੈਂ ਕਿਸੇ ਤੇ ਨਜ਼ਰ ਹੀ ਨਹੀਂ ਚੜਿਆ, ਨਾ ਤਾਂ ਗੌਰਮੈਂਟ ਦੇ, ਨਾ ਸਾਡੇ ਇਲਾਕੇ ਦੇ, ਵੀ ਉਹਨੂੰ ਆਪਾਂ ਕਦੇ ਉਹ ਸਾਈਕਲ ਤੇ ਆ, ਮੈਂ ਅੱਜ ਵੀ ਸਾਈਕਲ ਤੇ ਹੀ ਆ।
ਹੂੰ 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 ਤੁਹਾਡੀ ਹਮ ਉਮਰ ਦੇ ਜਿਹੜੇ ਵੀ ਸਿੰਗਰ ਰਹੇ ਨੇ ਅੱਜ ਅੱਜ ਤੇ ਪਹਿਲਾਂ, ਕੋਈ ਉਹ ਐਸਾ ਹੋਊਗਾ ਜਿਹਦੇ ਨਾਲ ਤੁਸੀਂ ਸਟੇਜ ਨਹੀਂ ਲਾਈ, ਪਰ ਕਿਤੇ ਨਾ ਕਿਤੇ ਜਿਹੜਾ Kulwant Uppli ਹੈ ਹਾਈਲਾਈਟ ਨਹੀਂ ਹੋ ਸਕਿਆ ਲੋਕਾਂ ਦੇ ਸਾਹਮਣੇ ਪ੍ਰੋਪਰ ਤਰੀਕੇ ਨਾਲ, ਜਾਂ ਆਪਾਂ ਕਹਿ ਲਈਏ ਵੀ ਹਿੱਟ ਨਹੀਂ ਹੋ ਸਕਿਆ, ਉਹਦੇ ਪਿੱਛੇ ਦਾ ਕੀ ਕਾਰਨ ਹੈ?
ਹਾਂਜੀ ਜੀ ਜੀ ਜੀ, ਹੂੰ ਹੂੰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਾਮ। ਚੜ੍ਹਦੀ ਸਵੇਰ ਪ੍ਰੋਗਰਾਮ ਦਾ ਅੱਜ ਅਸੀਂ ਆਗਾਜ਼ ਕਰਨ ਲੱਗੇ ਹਾਂ। ਸਾਡੇ ਨਾਲ ਨੇ ਅੱਜ ਬਾਈ Kulwant Uppli, ਜੋ ਕਿ ਮੰਚ ਸੰਚਾਲਕ ਨੇ ਅਤੇ ਸਟੇਜੀ ਜਿਹੜੀ ਐਂਕਰਿੰਗ ਦੀ ਜੋ ਮਤਲਬ ਇੱਕ ਭੂਮਿਕਾ ਨਿਭਾ ਰਹੇ ਨੇ। ਉਹ ਅੱਜ ਦਾ ਜਿਹੜਾ ਆਪਣਾ ਸੋਸ਼ਲ ਮੀਡੀਆ ਦਾ ਦੌਰ ਹੈ ਅਤੇ ਉਹਦੇ 'ਤੇ ਉਹ ਕੰਮ ਕਰ ਰਹੇ ਨੇ, ਐਜ਼ ਏ ਗਾਇਕ ਵੀ ਨੇ ਅਤੇ ਮੰਚ ਸੰਚਾਲਕ ਵੀ ਨੇ। ਬਹੁਤ ਹੀ ਫੇਮਸ ਸਿੰਗਰਾਂ ਦੇ ਨਾਲ ਉਹਨਾਂ ਨੇ ਮੰਚ ਦੇ ਉੱਤੇ ਸੇਵਾਵਾਂ ਨਿਭਾਈਆਂ ਨੇ। ਅੱਜ ਆਪਾਂ ਉਹਨਾਂ ਦੇ ਜੀਵਨ ਬਾਰੇ ਜਾਣਾਂਗੇ ਅਤੇ ਉਹਨਾਂ ਨਾਲ ਉਹਨਾਂ ਦੀ ਲਾਈਫ ਦੀਆਂ ਗੱਲਾਂ ਕਰਾਂਗੇ। ਆਓ ਤੁਹਾਨੂੰ ਉਹਨਾਂ ਵੱਲ ਲੈ ਚੱਲੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਸਾਡੇ shortcut studio ਚੈਨਲ ਦੇ ਉੱਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਵੀਰ ਜੀ, ਬਹੁਤ ਬਹੁਤ ਧੰਨਵਾਦ ਬਾਈ ram lehra ਜੀ, ਜਿਨ੍ਹਾਂ ਨੇ ਦਾਸ Kulwant Uppli ਨੂੰ ਯਾਦ ਕੀਤਾ ਤੇ ਜਿਨ੍ਹਾਂ ਨੂੰ ਤੁਸੀਂ ਅਕਸਰ ਸੁਣਦੇ ਰਹਿੰਦੇ ਹੋ ਵੀ ਸਟੇਜਾਂ ਤੇ ਐਂਕਰਿੰਗ ਕਰਦੇ ਤੇ ਜਾਂ ਗੀਤ ਗਾਉਂਦਿਆਂ ਦੇਖਿਆ ਸੁਣਿਆ ਮੈਨੂੰ, ਤੇ ਤੁਸੀਂ ਮੈਨੂੰ ਅੱਜ ਦੇ ਦਿਨ ਇਹ ਯਾਦ ਕੀਤਾ, ਮੈਂ ਬਹੁਤ ਭਾਗਾਂ ਵਾਲਾ ਆਪਣੇ ਆਪ ਦੇ ਵਿੱਚ ਖੁਸ਼ਕਿਸਮਤ ਹਾਂ।
ਹਾਂਜੀ ਹਾਂਜੀ। ਹੂੰ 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 ਹਾਂਜੀ ਹਾਂਜੀ। ਹੂੰ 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 ਜਿਹੜਾ ਬਾਈ ਜੀ Kulwant Uppli ਦਾ ਜਿਹੜਾ ਸਫ਼ਰ ਹੈ, ਸਟੇਜੀ ਕਹਿ ਲਓ, ਗਾਇਕੀ ਲਾਈਨ ਦਾ ਕਹਿ ਲਓ, ਸ਼ੁਰੂ ਕਿੱਥੋਂ ਹੋਇਆ?
ਜੀ ਜੀ ਜੀ। ਰਾਮ ਜੀ, ਮੈਂ ਨਾ ਦੂਸਰੀ ਕਲਾਸ ਦੇ ਵਿੱਚ ਪੜ੍ਹਦਾ ਸੀ।
ਹੂੰ
ਮੇਰੇ ਨਾਨਕੇ ਪਿੰਡ ਨੇ ਮੁਲੋਵਾਲ, ਮੁਲੋਵਾਲ, ਜਿੱਥੇ ਨੌਵੀਂ ਤੇ ਦਸਵੀਂ ਪਾਤਸ਼ਾਹੀ ਨੇ ਚਰਨ ਪਾਏ ਨੇ ਜੀ।
ਹੂੰ ਮੂਲੇ ਵਾਲੇ ਜੀ, ਮੂਲੋਵਾਲ। ਵਾਹਿਗੁਰੂ ਹਾਂਜੀ।
ਤੇ ਉਹ ਧਰਤੀ ਦੀ ਚਰਨ ਛੋਹ ਪ੍ਰਾਪਤ ਦੇ ਵਿੱਚ ਮੈਂ ਜੰਮਿਆ ਪਲਿਆ।
ਹੂੰ
ਮੇਰੇ ਨਾਨਕੇ ਪਿੰਡ ਨੇ ਮੈਨੂੰ, ਮੇਰੇ ਮਾਮੇ ਨਾਨਿਆਂ ਨੇ, ਮਾਮਿਆਂ ਦੇ ਵਿੱਚੋਂ ਸਰਦਾਰ ਦਲਵਾਰਾ ਸਿੰਘ ਜੀ ਗੁਰੂ ਮੁਲਵਾਲ ਵਾਲੇ, ਉਹਨਾਂ ਨੇ ਮੇਰੀ ਦੇਖ ਰੇਖ ਕੀਤੀ, ਨਾਨਕੇ ਪਰਿਵਾਰ ਨੇ ਸਾਰੇ ਨੇ।
ਠੀਕ ਹੈ ਜੀ। ਹੂੰ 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 ਹੂੰ
ਮੈਂ ਦੂਸਰੀ ਕਲਾਸ ਦੇ ਵਿੱਚ ਪੜ੍ਹਦਾ ਪੜ੍ਹਦਾ ਫਸਟ ਆਇਆ ਜੀ।
ਅੱਛਾ ਜੀ, ਕਿਆ ਬਾਤ ਹੈ।
ਕਲੀਆਂ ਦੇ ਬਾਦਸ਼ਾਹ ਸ਼੍ਰੀ ਕੁਲਦੀਪ ਮਾਣਕ ਜੀ ਦਾ ਗੀਤ ਗਾਇਆ ਸੀ ਮੈਂ, ਸੱਸ ਨੂੰ ਕੇਹਰ ਸਿੰਘ ਸਮਝਾਵੇ।
ਠੀਕ ਹੈ ਜੀ। ਠੀਕ ਹੈ ਜੀ।
ਉਹ ਗੀਤ ਗਾ ਕੇ ਮੈਂ ਦੂਸਰੀ ਕਲਾਸ ਦੇ ਵਿੱਚੋਂ ਫਸਟ ਆਇਆ ਸੀ।
ਹੂੰ
ਮੇਰੇ ਮਾਮੇ ਮਾਮੀਆਂ, ਜਦੋਂ ਮੈਂ ਗਾਉਣਾ ਸ਼ੁਰੂ ਕੀਤਾ, ਡੱਬੇ ਦੇ ਵਿੱਚ ਜਾਣੀ ਇੱਕ ਰੱਸੀ ਬੰਨ੍ਹ ਕੇ ਤੇ ਇੱਕ ਤੂੰਬੀ ਦਾ ਸਹਾਰਾ ਬਣਾਇਆ, ਜਾਣੀ ਮੈਂ ਸੁਰ ਗਿਆਨ ਲਿਆ ਉਹ ਤੋਂ।
ਹੂੰ ਹੂੰ ਹੂੰ
ਤੇ ਉਹ ਗਾਉਂਦਾ ਗਾਉਂਦਾ ਮੈਂ ਅੱਗੇ ਸਕੂਲ ਦੀਆਂ ਸਭਾਵਾਂ ਦੇ ਵਿੱਚ ਗਾਉਂਦਾ ਰਿਹਾ, ਗਾਉਂਦਾ ਰਿਹਾ, ਮੈਨੂੰ ਮਾਣ ਸਨਮਾਨ ਮਿਲਦੇ ਰਹੇ।
ਹੂੰ ਹੂੰ ਹੂੰ
ਤੇ ਉਸ ਤੋਂ ਨੈਕਸਟ ਮੈਂ ਨੈਸ਼ਨਲ ਕਾਲਜ ਭੀਖੀ ਦੇ ਵਿੱਚ ਦਾਖਲ ਹੋਇਆ, ਪਲੱਸ ਵਨ ਉੱਥੋਂ ਸ਼ੁਰੂ ਕੀਤੀ।
ਹੂੰ ਠੀਕ ਹੈ ਜੀ।
ਉੱਥੇ ਗਾਉਂਦਿਆਂ ਗਾਉਂਦਿਆਂ ਮੇਰਾ ਮੇਲ ਸੀ ਜਿਹੜਾ ਉਸਤਾਦ ਜਨਾਬ labh heera ਜੀ ਨਾਲ ਵੀ ਹੋਇਆ, ਕਿਉਂਕਿ ਉਹ ਵੀ ਉਸੇ ਕਾਲਜ ਦੇ ਸਟੂਡੈਂਟ ਰਹੇ ਨੇ।
ਹੂੰ ਕਿਆ ਬਾਤ ਹੈ ਜੀ। ਹੂੰ ਹੂੰ
ਅਸੀਂ ਦੋਵੇਂ ਉੱਥੇ ਮਿਲੇ। ਮੈਂ ਆਪਣੇ ਆਪ ਨੂੰ ਬੜਾ ਭਾਗਾਸ਼ਾਲੀ ਸਮਝਿਆ, ਬੜਾ ਖੁਸ਼ਕਿਸਮਤ ਸਮਝਿਆ ਵੀ ਇੰਨੇ ਚੰਗੇ ਇਨਸਾਨ ਦੇ ਦਰਸ਼ਨ ਹੋਏ।
ਕਿਆ ਬਾਤ ਹੈ ਜੀ। ਹੂੰ ਹੂੰ ਦਰਸ਼ਨ ਹੋਏ। ਹੂੰ
ਤੇ ਉੱਥੇ ਉਹਨਾਂ ਨੇ ਜਦੋਂ ਫੈਸਟੀਵਲ ਆਇਆ, ਗੀਤ ਲੋਕ ਗੀਤ ਗਾ ਕੇ ਪਹਿਲੀ ਪੋਜੀਸ਼ਨ ਹਾਸਲ ਕੀਤੀ ਤੇ ਵਾਰ ਗਾਇਨ ਦੇ ਵਿੱਚੋਂ ਤੁਹਾਡੇ Kulwant Uppli ਨੇ ਫਸਟ ਪੋਜੀਸ਼ਨ ਹਾਸਲ ਕੀਤੀ ਜੀ।
ਹੂੰ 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 ਕਿਆ ਬਾਤ ਹੈ ਜੀ। ਹੂੰ ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ।
ਤੇ ਇਹ ਮੇਰਾ ਗਾਇਕੀ ਦਾ ਸਫ਼ਰ ਸੀ ਜਿਹੜਾ ਚੱਲਦਾ ਰਿਹਾ।
ਹੂੰ ਹੂੰ
ਮੈਂ ਕਾਲਜ ਦੇ ਦਿਨਾਂ ਦੌਰਾਨ ਆਪਣੇ ਦੋਸਤਾਂ ਮਿੱਤਰਾਂ ਦੇ ਵਿਆਹਾਂ ਦੇ ਵਿੱਚ ਅਖਾੜੇ ਲਾਉਣ ਲੱਗ ਪਿਆ ਸੀ
ਹੂੰ ਹੂੰ ਕਿਆ ਬਾਤ ਹੈ ਜੀ।
ਤੇ ਮੇਰੇ ਨਾਲ ਗਾਉਣ ਵਾਲੀਆਂ ਕੁੜੀਆਂ ਵੀ ਜਾਂਦੀਆਂ ਸੀ।
ਹੂੰ
ਮੈਂ ਪੰਜਾਬੀ ਅਖਾੜੇ ਲਾਉਣ ਲੱਗ ਪਿਆ ਸੀਗਾ ਵਿਆਹਾਂ ਸ਼ਾਦੀਆਂ ਦੇ ਵਿੱਚ, ਕਬੱਡੀ ਟੂਰਨਾਮੈਂਟਾਂ ਤੇ।
ਹੂੰ ਹੂੰ
ਲੋਕ ਮੈਨੂੰ ਬਹੁਤ ਪਿਆਰ ਦਿੰਦੇ ਸੀ।
ਠੀਕ ਹੈ ਜੀ।
ਪਰ ਜਿਹੜੇ ਘਰ ਦੇ ਹਾਲਾਤ ਸੀ ਰਾਮ ਜੀ, ਉਹ ਕਾਫੀ ਵੀਕ ਸੀਗੇ, ਕਿਉਂਕਿ ਮੈਂ ਮਿਡਲ ਕਲਾਸ ਫੈਮਿਲੀ ਨੂੰ ਬਿਲੋਂਗ ਕਰਦਾ।
ਹੂੰ ਠੀਕ ਹੈ ਜੀ। ਠੀਕ ਹੈ ਜੀ।
ਘਰ ਦੇ ਵਿੱਚ ਕੋਈ ਮੈਨੂੰ ਸਹਾਰਾ ਜਾਂ ਦੇਣ ਵਾਲਾ ਨਹੀਂ ਸੀ।
ਹੂੰ
ਆਪਣੇ ਆਪ ਮੈਂ ਜਿੰਨਾ ਕੁ ਸੰਘਰਸ਼ ਹੋਇਆ ਗਾਇਕੀ ਖੇਤਰ ਦੇ ਵਿੱਚ ਮੈਂ ਕਰਦਾ ਰਿਹਾ।
ਹੂੰ ਕਰਦੇ ਰਹੇ ਜੀ।
ਆਖਰਕਾਰ ਮੇਰਾ ਇੱਕ ਦਿਨ ਧਿਰ ਟੁੱਟ ਗਈ।
ਠੀਕ ਹੈ ਜੀ।
ਧਿਰ ਕਿਉਂ ਟੁੱਟ ਗਈ? ਕਿਉਂਕਿ ਵੀ ਸੱਭਿਆਚਾਰਕ ਮੇਲਿਆਂ ਤੇ ਮੈਂ ਜਦੋਂ ਜਾਂਦਾ ਸੀ ਜਾਂ ਪ੍ਰੋਗਰਾਮਾਂ ਤੇ ਜਾਂਦਾ ਸੀ ਤੇ ਜਿਹੜੀ ਇਨਕਮ ਸੀ, ਪੈਸਾ ਸੀ, ਉਹ ਬਣਦਾ ਨਹੀਂ ਸੀ।
ਹੂੰ ਬਣਦਾ ਨਹੀਂ ਸੀ ਜੀ।
ਸੱਭਿਆਚਾਰਕ ਮੇਲਿਆਂ ਤੇ ਮੈਂ ਜਦੋਂ ਜਾਂਦਾ, ਮੈਨੂੰ ਬੁਲਾਉਂਦੇ ਤਾਂ ਉੱਥੇ ਪੈਸਾ ਨਹੀਂ, ਮੋਮੈਂਟੋ ਦੇ ਕੇ ਮਤਲਬ ਮੇਰਾ ਸਨਮਾਨ ਕਰ ਦਿੰਦੇ ਸੀ।
ਹੂੰ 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 ਮੋਮੈਂਟੋ ਦੇ ਕੇ ਸਨਮਾਨ ਕਰ ਦਿੰਦੇ।
ਦੱਸਾਂ ਅੱਗੇ ਕੀ ਵੀ ਤਿੰਨ ਸਾਲ ਮੈਂ ਸੱਭਿਆਚਾਰਕ ਮੇਲਿਆਂ ਤੇ ਮੈਨੂੰ ਟਾਈਮ ਨਹੀਂ ਮਿਲਿਆ ਜੀ।
ਹੂੰ। ਠੀਕ ਹੈ ਜੀ।
ਪੰਜ ਮਿੰਟ ਦਾ ਵੀ, ਇੱਕ ਗੀਤ ਗਾਉਣ ਦਾ ਵੀ ਟਾਈਮ ਨਹੀਂ ਮਿਲਦਾ ਸੀ।
ਵੀ ਜਦੋਂ ਸੱਭਿਆਚਾਰ ਮੇਲੇ ਹੁੰਦੇ ਸੀ, ਸਟੇਜ ਲੱਗਦੀ ਸੀ, ਵੱਡੇ ਵੱਡੇ ਸਿੰਗਰ ਆਉਂਦੇ ਸੀ ਤੇ ਉੱਥੇ ਤੁਸੀਂ ਜਾਂਦੇ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ। ਮੈਂ ਜਾਂਦਾ ਜੀ, ਜਾਂਦਾ ਵੀ ਲਿਫਟ ਲੈ ਕੇ, ਕਦੇ ਟਰਾਲੀਆਂ 'ਚ, ਕਦੇ ਟਰੱਕਾਂ 'ਚ, ਕਦੇ ਤੁਰ ਕੇ, ਮਤਲਬ ਰਾਤ ਨੂੰ ਦਸ ਦਸ ਵਜੇ ਕਿਤੇ ਘਰੇ ਆ ਕੇ ਵੜਨਾ।
ਹੂੰ। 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 ਠੀਕ ਹੈ ਜੀ।
ਤੇ ਕਈ ਵਾਰੀ ਇਹੋ ਜਿਹਾ ਵੀ ਸਮਾਂ ਸੀ, ਮੈਨੂੰ ਮਾਂ ਪਿਓ ਇਹ ਕਹਿ ਦਿੰਦੇ ਵੀ ਕਿਹੜੇ ਕੰਮਾਂ 'ਚ ਪੈ ਗਿਆ ਤੂੰ।
ਹੂੰ। ਬਾਈ ਜਿਹੜਾ ਉਹ ਰਾਤ ਦਾ ਸਮਾਂ ਸੀ ਜਦੋਂ ਤੁਸੀਂ ਲਿਫਟਾਂ ਲੈ ਲੈ ਕੇ ਸਟੇਜਾਂ 'ਤੇ ਹੈ ਨਾ ਜਾਂਦੇ ਰਹੇ, ਅਤੇ ਉਹ ਅੱਜ ਵੀ ਸਮਾਂ ਕਿਤੇ ਨਾ ਕਿਤੇ ਦਿਮਾਗ ਦੇ ਵਿੱਚ ਯਾਦ ਆਉਂਦਾ।
ਜੀ। ਹਾਂਜੀ ਹਾਂਜੀ। ਮੇਰੇ ਜੀ ਉਹ ਰਾਮਵੀਰ ਜੀ, ਮੈਂ ਉਹ ਆਪਣਾ ਸਮਾਂ ਜਿਹੜਾ ਮੈਂ ਉਹਨੂੰ ਚੌਵੀ ਘੰਟੇ ਚੇਤੇ ਰੱਖਦਾ।
ਹਾਂਜੀ। ਠੀਕ ਹੈ ਜੀ।
ਜਦੋਂ ਵੀ ਉਹਨੂੰ ਮੈਂ ਜ਼ਿਆਦਾ ਧਿਆਨ 'ਚ ਲੈ ਆਉਣਾ, ਮੈਂ ਕਦੇ ਕਦੇ ਮੇਰਾ ਮੂਡ ਖਰਾਬ ਹੋ ਜਾਂਦਾ।
ਹੂੰ। ਹੂੰ।
ਅੱਜ ਦੇ ਜਿਹੜੇ ਕਲਾਕਾਰ ਨੇਗੇ, ਉਹਨਾਂ ਨੂੰ ਜੇ ਇੱਕ ਦਿਨ ਕਿਤੇ ਸੱਭਿਆਚਾਰਕ ਮੇਲੇ ਤੇ ਗਿਆ ਨੂੰ ਕੋਈ ਇੱਕ ਗੀਤ ਦਾ ਜਾਂ ਪੰਜ ਮਿੰਟ ਦਾ ਸਮਾਂ ਨਾ ਮਿਲੇ, ਉਹ ਸਟੇਜ ਸੈਕਟਰੀ ਨੂੰ ਮਰਨ ਮਰਾਉਣ ਤੱਕ ਵੀ ਕਹਿ ਆਉਂਦੇ ਨੇ ਵੀ ਅਸੀਂ ਤੈਨੂੰ ਗੇਟ ਤੇ ਟੱਕਰਾਂਗੇ।
ਹੂੰ। ਹੂੰ। ਬਿਲਕੁਲ ਜੀ। ਉਹ ਅੱਛਾ ਜੀ।
ਹਾਂਜੀ ਹਾਂਜੀ। ਤੇ ਮੇਰੇ ਨਾਲ ਵੀ ਹੋਈ ਆ ਇਹ ਕਈ ਵਾਰੀ, ਕਿਉਂਕਿ ਮੈਂ ਗਾਇਕੀ ਤੋਂ ਹਟ ਕੇ ਜਦੋਂ ਮੇਰੇ ਤੇ ਮਤਲਬ ਆਰਥਿਕ ਕਮਜ਼ੋਰੀਆਂ ਹੱਦ ਤੋਂ ਵੱਧ ਸੀ, ਉਦੋਂ ਮੈਨੂੰ ਆਪਣੇ ਆਪ ਨੂੰ ਜਾਣੀ ਇਹ ਫੈਸਲਾ ਲੈਣਾ ਪਿਆ ਵੀ ਆਪਾਂ ਇਹਨੂੰ ਛੱਡ, ਕੰਮ ਨੂੰ ਛੱਡ, ਇਹਨੂੰ ਤਿਆਗ ਦਈਏ।
ਹੂੰ। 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 ਹੂੰ, ਵੀ ਇਹ ਕੰਮ ਨੂੰ ਤਿਆਗ ਦਈਏ।
ਤਿਆਗਿਆ ਵੀ ਮੈਂ ਪੰਜ ਸਾਲ ਖੇਤੀਬਾੜੀ ਵੀ ਕਰਦਾ ਰਿਹਾ।
ਹੂੰ।
ਫਿਰ ਮੈਂ ਸਟੇਜ ਸੈਕਟਰੀ ਦੀ ਤਿਆਰੀ ਕੀਤੀ ਜੀ।
ਠੀਕ ਹੈ ਜੀ।
ਅੱਜ ਕੁਛ ਹੋਰ, ਕੱਲ੍ਹ ਕੁਛ ਹੋਰ।
ਹੂੰ।
ਤੇ ਬਾਬੇ ਨਾਨਕ ਨੇ ਫਿਰ ਐਸਾ ਆਸ਼ੀਰਵਾਦ ਦਿੱਤਾ, ਮਾਂ ਸਰਸਵਤੀ ਦੀ ਐਸੀ ਕਿਰਪਾ ਹੋਈ ਤੇ ਜਨਾਬ ਅਸ਼ੋਕ ਮਸਤੀ ਜੀ lehragaga ਵਾਲੇ, ਜਿਹੜੇ ਕਿ ਲੋਕ ਕਲਾ ਮੰਚ lehragaga ਦੇ ਪ੍ਰਧਾਨ ਵੀ ਨੇ ਤੇ ਪ੍ਰਸਿੱਧ ਪੱਤਰਕਾਰ ਵੀ ਨੇ, ਉਹਨਾਂ ਦੇ ਨਾਲ ਮੇਰਾ ਸਬੱਬ ਸੀ ਜਿਹੜਾ ਅੱਜ ਤੋਂ ਵੀਹ ਸਾਲ ਪਹਿਲਾਂ ਜੁੜਿਆ।
ਹੂੰ। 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 ਹੂੰ।
ਉਹ ਜੁੜਿਆ ਹੌਲੀ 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 ਅਸੀਂ ਇੱਕ ਦੂਜੇ ਦੇ ਇੰਨੇ ਨੇੜੇ ਹੋ ਗਏ, ਅੱਜ ਅਸੀਂ ਦੋਵੇਂ ਭਰਾ ਇੱਕ ਦੂਜੇ ਦੇ ਸਾਹ 'ਚ ਸਾਹ ਲੈਂਦੇ ਹਾਂ ਜੀ।
ਹੂੰ। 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 ਅੱਜ ਜਿਹੜੀ ਹੂੰ।
ਅੱਜ ਮੈਨੂੰ ਜਿਹੜੀ ਇਹ ਤੁਹਾਡੇ ਨਾਲ ਮੁਲਾਕਾਤ ਕਰਵਾਈ ਹੈ, ਉਹ ਸਾਡੇ ਅਸ਼ੋਕ ਮਸਤੀ ਜੀ ਬੈਠੇ ਨੇਗੇ ਮੇਰੇ ਨਾਲ, ਵੀ ਉਹਨਾਂ ਨੇ ਤੁਹਾਡੀ ਦੱਸ ਪਾਈ ਵੀ ਬਾਈ ram lehra ਜੀ, ਜਿਹੜੇ ਕਿ ਸ਼ਾਰਟਕਟ ਮੂਵੀ ਸਟੂਡੀਓ ਤੋਂ ਵੀ ਤੁਹਾਡੀ ਇੰਟਰਵਿਊ ਕਰਨ ਆ ਰਹੇ ਨੇਗੇ,
ਹਾਂਜੀ, ਮੈਂ ਦੱਸ ਰਿਹਾ ਸੀ ਤੁਹਾਨੂੰ। ਹੂੰ। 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 ਅਸੀਂ ਵੀ ਖੁਸ਼ ਨਸੀਬ ਹਾਂ ਜੀ, ਤੁਸੀਂ ਸਾਨੂੰ ਸਮਾਂ ਦਿੱਤਾ।
ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਤੇ ਤੁਸੀਂ ਅੱਜ ਇਹ ਗਰੀਬ ਖਾਨੇ ਦੇ ਵਿੱਚ ਚਰਨ ਪਾਏ ਨੇ
ਹੂੰ। ਹੂੰ। ਅਤੇ ਆਪਾਂ ਹੈ ਨਾ ਜੀ ਗੱਲ ਕਰ ਲਈਏ ਸੰਘਰਸ਼ ਤੁਹਾਡਾ ਮੈਂ ਸੁਣਿਆ ਹੁਣ, ਮਤਲਬ ਸੁਣ ਕੇ ਕਿਤੇ ਨਾ ਕਿਤੇ ਹੈਰਾਨੀਜਨਕ ਸਵਾਲ ਵੀ ਨੇ।
ਜੀ। ਜੀ
ਅਤੇ ਇੱਕ ਆਪਾਂ ਗੱਲ ਕਰ ਲਈਏ ਹੈ ਨਾ ਜੀ ਤੁਹਾਡੇ ਗਾਇਕੀ ਦੇ ਦੌਰ ਦੀ, ਹੁਣ ਤੱਕ ਸਰ ਤੁਸੀਂ ਕਿੰਨੇ ਕੁ ਗਾਣੇ ਗਾ ਚੁੱਕੇ ਹੋ?
ਜੀ। ਹੁਣ ਤੱਕ ਜੀ ਮੈਂ ਗਾਣੇ ਗਾ ਚੁੱਕਿਆ, ਮੇਰੀਆਂ ਹੁਣ ਤੱਕ ਸੱਤ ਅੱਠ ਟੇਪਾਂ ਆਈਆਂ, ਜਿਨ੍ਹਾਂ ਦੇ ਵਿੱਚੋਂ ਪਹਿਲੀ ਟੇਪ ਸੀ ਹੱਥ ਫੜ ਕੇ ਤਲਵਾਰ, ਫਿਰ ਉਸ ਤੋਂ ਬਾਅਦ ਅਗਲੀ ਟੇਪ ਸੀ ਡੰਡੇ ਦੀ ਸਰਪੰਚੀ।
ਠੀਕ ਹੈ ਜੀ। ਹੂੰ। ਹੂੰ।
ਉਸ ਤੋਂ ਬਾਅਦ ਆਈ ਫਿਰ ਮਹਿਮਾ ਸੰਤਾਂ ਦੀ।
ਹੂੰ।
ਫਿਰ ਆਈ ਕੀ ਮਹਿੰਗੀ ਕੀ ਸਸਤੀ।
ਹੂੰ।
ਤੇ ਫਿਰ ਆਈ ਖਾਲਸਾ ਜੀ ਆਇਆਂ ਨੂੰ।
ਹੂੰ।
ਤੇ ਫਿਰ ਆਈ ਲੱਖ ਦਾ ਤਾਂ ਫੇਰਾਂ ਲੱਭਦੀ ਕੁੱਟ ਚੂਰਮਾ ਪ੍ਰਾਂਤ ਵਿੱਚ ਪਾ ਕੇ।
ਹੂੰ। ਹੂੰ।
ਇਹਨਾਂ ਕੈਸਟਾਂ ਦੇ ਵਿੱਚ ਮੇਰੇ ਦੋ ਦੋ, ਚਾਰ ਚਾਰ, ਪੰਜ ਪੰਜ ਗਾਣੇ ਸੀ।
ਹੂੰ। ਆਈ ਜੀ। ਹੂੰ।
ਹਾਂ, ਜਾਣੀ ਗੁਲਦਸਤਿਆਂ ਦੇ ਰੂਪ ਵਿੱਚ ਇਹ ਕੈਸਟਾਂ ਮਾਰਕੀਟ ਵਿੱਚ ਦਿੱਤੀਆਂ।
ਠੀਕ ਹੈ ਜੀ। ਹੂੰ।
ਤੇ ਚਲਦੇ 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 ਜੀ ਉਸ ਤੋਂ ਬਾਅਦ ਗਾਇਕੀ ਦਾ ਸਫ਼ਰ ਕੁਝ ਹੌਲੀ ਹੋਇਆ, ਜਾਣੀ ਉਹਨੂੰ ਬ੍ਰੇਕ ਲੱਗੀ।
ਹੂੰ। ਹੂੰ। ਹੂੰ।
ਤੇ ਦੋ ਤਿੰਨ ਕੁ ਸਾਲਾਂ ਤੋਂ ਲੈ ਕੇ ਮੈਂ ਫੇਰ ਗਾਇਕੀ ਖੇਤਰ ਵਿੱਚ ਕੁੱਦਿਆ।
ਹੂੰ। ਹੁਣ ਸਿੰਗਲ ਟਰੈਕ ਕਰ ਰਹੇ ਹੋ ਜੀ?
ਹਾਂ, ਸਿੰਗਲ ਟਰੈਕ ਮੇਰੇ ram lehra ਜੀ ਸੱਤ ਕੁ ਸਿੰਗਲ ਟਰੈਕ ਮੇਰੇ ਰਿਲੀਜ਼ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਪਹਿਲਾ ਟਰੈਕ ਸੀਗਾ ਰਹਿਣ ਦਿਓ ਕਲਾਕਾਰ ਵੀਰ ਨੂੰ, ਰਹਿਣ ਦਿਓ ਰੋਟੀ ਜੋਗਾ ਜੱਟ ਨੂੰ।
ਹੂੰ। ਹੂੰ। ਇਹ ਬੜਾ ਮਕਬੂਲ ਹੋਇਆ ਸੀ ਤੁਹਾਡਾ ਗਾਣਾ।
ਹਾਂਜੀ, ਇਸ ਗੀਤ ਨੂੰ ਲਿਖਿਆ ਸੀ ਪ੍ਰਸਿੱਧ ਗੀਤਕਾਰ ਮਸਤਾਕ ਲਸਾੜਾ ਜੀ ਨੇ।
ਹੂੰ। ਠੀਕ ਹੈ ਜੀ।
ਇਹ ਸੁਰ ਸੰਗਮ ਕੰਪਨੀ, ਜਾਣੀ ਕਿ ਪ੍ਰਸਿੱਧ ਗੀਤਕਾਰ ਜਨਾਬ ਜਰਨੈਲ ਘੁਮਾਣ ਜੀ ਦੀ ਆਪਣੀ ਕੰਪਨੀ ਹੈ, ਤੇ ਪੇਸ਼ਕਸ਼ ਸੀਗੀ ਸਾਡੇ ਜਨਾਬ ਪ੍ਰਸਿੱਧ ਗੀਤਕਾਰ ਭੰਗੋ ਫਲੇੜਾ ਜੀ ਦੀ।
ਹੂੰ। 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 ਠੀਕ ਹੈ ਜੀ।
ਤੇ ਉਹਦੇ ਵਿੱਚ ਜਿਹੜਾ ਮਤਲਬ ਪੂਰਾ ਸਹਿਯੋਗ ਸੀਗਾ ਸਾਡੀ ਪੂਰੀ ਲੋਕ ਗਾਇਕ ਕਲਾ ਮੰਚ ਲਹਿਰੇ ਗਾਗੇ ਦਾ ਸੀ।
ਹੂੰ। ਹੂੰ। ਹੂੰ।
ਅਸ਼ੋਕ ਮਸਤੀ lehragaga ਜੀ ਨੇ ਦਿਨ ਰਾਤ ਇੱਕ ਕਰਤਾ ਸੀ ਉਹਦੇ ਲਈ, ਜਦੋਂ ਮੇਰੀ ਉਹ ਟਰੈਕ ਆਇਆ।
ਹੂੰ। ਹੂੰ। ਬਿਲਕੁਲ ਜੀ। ਹੂੰ।
ਉਸ ਤੋਂ ਬਾਅਦ ਅਗਲਾ ਟਰੈਕ ਆਇਆ ਸੀਗਾ ਆਪਣਾ ਸਾਰੇ ਭਿੰਡਰਾਂ ਵਾਲੇ ਤੇ ਸਤਿਗੁਰ ਤੂੰ, ਤੇ ਮਾਤਾ ਦੀ ਭੇਟਾ ਸੀਗੀ ਰੱਬ ਤੁਹਾਡਾ ਭਲਾ ਕਰੇ ਉੱਚੇ ਮੰਦਰ।
ਹੂੰ। ਠੀਕ ਹੈ ਜੀ। ਹੂੰ। ਹੂੰ। ਉੱਚੇ ਮੰਦਰ ਜੀ।
ਇਹ ਬੋਪਾ ਰਾਏ ਮਿਊਜ਼ਿਕ ਰਿਕਾਰਡਜ਼ ਵੱਲੋਂ ਸੀ, ਗੀਤਕਾਰ ਰਜਿੰਦਰ ਬੋਪਾ ਰਾਏ ਜੀ ਦੀ ਪੇਸ਼ਕਸ਼।
ਹੂੰ। ਹੂੰ।
ਇਹਨਾਂ ਗੀਤਾਂ ਨੂੰ ਲਿਖਿਆ ਵੀ ਉਹਨਾਂ ਨੇ।
ਠੀਕ ਹੈ ਜੀ।
ਤੇ ਜਿਹੜੀ ਮਾਤਾ ਦੀ ਭੇਟਾ ਸੀ ਪੰਜਾਬੀ ਲੋਕ ਗਾਇਕ ਜਨਾਬ ਨਿਰਮਲ ਮਾਲਾ ਜੀ ਦੀ ਲਿਖੀ ਹੋਈ ਭੇਟਾ ਸੀ।
Kulwant Uppli ਜੀ, ਤੁਸੀਂ ਜਿਹੜਾ ਤੁਹਾਡਾ ਸਿੰਗਿੰਗ ਦਾ ਸਫ਼ਰ ਸੀ ਹੈ ਨਾ ਜੀ, ਮਤਲਬ ਇੱਕ ਸਿੰਗਿੰਗ ਦਾ ਸਫ਼ਰ ਅੱਜ ਰਿਹਾ ਜੋ ਅੱਜ ਚੱਲ ਰਿਹਾ, ਅਤੇ ਇੱਕ ਤੁਸੀਂ ਮਤਲਬ ਪਿੱਛੇ ਪਿਛੋਕੜ 'ਚ ਸੱਭਿਆਚਾਰ ਨੂੰ ਹੰਢਾ ਕੇ ਆਏ ਹੋ, ਗਾ ਕੇ ਆਏ ਹੋ, ਕਿੰਨਾ ਕੁ ਅੰਤਰ ਦੇਖਦੇ ਹੋ?
ਜੀ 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 ਹਾਂਜੀ ਹਾਂਜੀ ਜੀ ਜੀ। ਅੰਤਰ ਤਾਂ ਜੀ ਬਹੁਤ ਜ਼ਿਆਦਾ,
ਹੂੰ।
ਕਿਉਂਕਿ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਆ ਇਸ ਖੇਤਰ ਵੱਲ ਆ ਰਹੀ, ਉਹ ਸਿੱਖ ਘੱਟ ਰਹੀ ਆ, ਅੱਗੇ ਆਉਣਾ ਜਲਦੀ ਸਮਝਦੀ ਆ।
ਹੂੰ। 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 ਹੂੰ।
ਉਹਦੇ ਵਿੱਚ ਇਹ ਅੰਤਰ ਆ।
ਹੂੰ।
ਪਹਿਲਾਂ ਵਾਲੇ ਲੋਕ ਸਾਫ਼ ਸੁਥਰੀ ਗਾਇਕੀ ਦੇ ਨਾਲ ਜੁੜੇ ਹੋਏ ਸੀ, ਗੀਤਕਾਰੀ ਦੇ ਨਾਲ ਜੁੜੇ ਹੋਏ ਸੀ, ਪਰ ਅੱਜ ਵਾਲੇ ਜਿਹੜੇ ਗਾਇਕ ਨੇ ਜਾਂ ਗੀਤਕਾਰ ਨੇ, ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ,
ਹੂੰ। ਬਿਲਕੁਲ ਜੀ। ਹੂੰ। ਹੂੰ। ਹੂੰ।
ਲਿਖਦੇ ਵੀ ਵਧੀਆ ਨੇ, ਬਹੁਤ ਮੁੰਡੇ ਵਧੀਆ ਲਿਖਦੇ ਨੇ, ਬਹੁਤ ਕਲਾਕਾਰ ਪੂਰਾ ਟੌਪ ਦਾ ਗਾਉਂਦੇ ਨੇਗੇ, ਪਰ ਕਿਤੇ ਕਿਤੇ ਜਦੋਂ ਕਾਫੀ ਗੀਤਕਾਰ ਜਾਂ ਗਾਇਕ ਲੋਕਾਂ ਦੇ ਗੀਤਾਂ ਨੂੰ ਤੋੜ ਮਰੋੜ ਕੇ ਗਾਉਂਦੇ ਨੇ, ਉਦੋਂ ਦਰਦ ਹੁੰਦਾ, ਦੁੱਖ ਲੱਗਦਾ ਉਦੋਂ।
ਹੂੰ ਹੂੰ ਬਿਲਕੁਲ ਜੀ, ਹੂੰ ਦੁੱਖ ਲੱਗਦਾ।
ਠੀਕ ਹੈ ਜੀ। ਆਪਾਂ ਕਹਿੰਦੇ ਆ ਵੀ ਕੰਮ ਘੱਟ ਕਰ ਲਓ, ਪਰ ਕਰ ਲਓ ਵਧੀਆ
ਹੂੰ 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 ਜਿਹੜਾ ਤੁਹਾਡਾ ਸਫ਼ਰ ਰਿਹਾ ਜੀ ਹੁਣ ਤੱਕ ਗਾਇਕੀ ਦਾ, ਉਹਦੇ ਵਿੱਚ ਤੁਹਾਡੀ ਕੋਈ ਇਹੋ ਜਿਹੀ ਘਟਨਾ ਜਾਂ ਕੋਈ ਤੁਸੀਂ ਕਹਿ ਲਈਏ ਆਪਾਂ ਕੋਈ ਤੁਹਾਡੇ ਨਾਲ ਫਰੋਡ ਹੋਇਆ ਹੋਵੇ, ਉਹ ਕੰਪਨੀ ਨੇ ਮੇਰੇ ਤੋਂ ਲਿਰਿਕਸ ਲੈ ਲਏ, ਮੈਂ ਗਾ ਕੇ ਭੇਜਤੇ ਪਰ ਮੇਰਾ ਗਾਣਾ ਨਹੀਂ ਰਿਲੀਜ਼ ਕੀਤਾ, ਜਾਂ ਆਪਾਂ ਕਹਿ ਲਈਏ ਵੀ ਉਹ ਕੰਪਨੀ ਮੇਰੇ ਤੋਂ ਪੈਸੇ ਲੈ ਗਈ ਅਤੇ ਮੁੜ ਕੇ ਅੱਜ ਪੁੱਛਦੀ ਹੈ, ਕਿੰਨਾ ਕੁ ਦੇਖਦੇ ਹੋ ਇਹਨੂੰ?
ਜੀ। ਹਾਂ ਹੂੰ ਹੂੰ ਦੇਖੋ ਜੀ, ਪਹਿਲੀ ਗੱਲ ਅੱਜ ਤੋਂ ਕੋਈ ਵੀਹ ਪੱਚੀ ਸਾਲ ਪਹਿਲਾਂ
ਹੂੰ
ਉਦੋਂ ਮੇਰੇ ਪਿੱਛੇ ਮਤਲਬ ਕੁਝ ਗੀਤਕਾਰ ਸੀ
ਹੂੰ
ਤੇ ਛੋਟੀਆਂ ਛੋਟੀਆਂ ਕੰਪਨੀ ਦੇ ਮਾਲਕ ਵੀ ਸੀ, ਵੀ ਉਹ ਕਹਿੰਦੇ ਉਪਲੀ
ਹੂੰ
ਵੀ ਤੁਸੀਂ ਸਾਡੀ ਕੰਪਨੀ 'ਚ ਟੇਪ ਕਰੋ ਤੇ ਨਾਲ ਇੰਨੇ ਪੈਸੇ ਲੈ ਕੇ ਆਓ।
ਹੂੰ ਅੱਛਾ ਜੀ।
ਪਰ ਮੈਂ ਉਹਨਾਂ ਨੂੰ ਆਖਿਆ ਵੀ ਪੈਸੇ ਮੇਰੇ ਕੋਲ ਹੈ ਹੀ ਨਹੀਂ।
ਹੂੰ ਬਿਲਕੁਲ ਜੀ।
ਇੱਕ ਦੂਜੇ ਨੰਬਰ ਤੇ ਫਿਰ ਨਾਲ ਮੈਂ ਜਵਾਬ ਇਹ ਵੀ ਦਿੱਤਾ ਵੀ ਮੈਂ ਤਾਂ ਭਾਈ ਪੈਸੇ ਲੈਣ ਵਾਲਿਆਂ ਚੋਂ ਆ, ਪੈਸੇ ਦੇਣ ਵਾਲਿਆਂ ਚੋਂ ਨਹੀਂ ਹੈਗਾ।
ਹੂੰ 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 ਦੇਣ ਵਾਲਿਆਂ ਚੋਂ ਨਹੀਂ। ਹੂੰ
ਠੀਕ ਆ ਜੀ।
ਹੂੰ
ਮੈਂ ਜਿੰਨਾ ਵੀ ਹੁਣ ਗੀਤ ਕੀਤੇ ਨੇ ਜਾਂ ਪਹਿਲਾਂ ਗਾਏ ਨੇ ਜਾਂ ਗੀਤ ਰਿਕਾਰਡ ਹੋਏ ਨੇਗੇ, ਮੈਂ ਕੋਈ ਪੈਸਾ ਨਹੀਂ ਜੀ ਤੇ ਖਰਚਿਆ।
ਹੂੰ ਹੂੰ
ਪਰ ਅੱਜ ਦਾ ਜਿਹੜਾ ਯੁੱਗ ਹੈਗਾ ਸਿੰਗਲ ਟਰੈਕ ਦਾ, ਇਹਦੇ ਵਿੱਚ ਸਾਡਾ ਮਤਲਬ ਗੀਤਕਾਰ ਦੇ ਨਾਲ ਮੇਰਾ ਕੰਪਰੋਮਾਈਜ਼ ਆ,
ਕੰਪਰੋਮਾਈਜ਼ ਜੀ। ਹੂੰ
ਵੀ ਉਹ ਕਹਿੰਦਾ ਵੀ ਮੈਂ ਵੀ ਮਤਲਬ ਭਰਾਵਾ ਤੇਰੇ ਵਰਗਾ ਹੀ ਆ, ਮੈਂ ਉਹਨੂੰ ਕਹਿ ਦੇਣਾ ਵੀ ਤੇਰੇ ਵਰਗਾ ਹੀ ਆ।
ਹੂੰ ਬਿਲਕੁਲ ਜੀ। ਹੂੰ
ਜਿਹੜਾ ਸ਼ੌਕ ਆ ਉਹਦਾ ਮੁੱਲ ਕੋਈ ਨਹੀਂ।
ਹੂੰ ਮੁੱਲ ਕੋਈ ਨਹੀਂ ਜੀ, ਬਿਲਕੁਲ।
ਠੀਕ ਆ ਜੀ। ਵੀ ਇਹ ਸੋਚ ਰਿਹਾ ਵੀ ਅਕਾਲ ਪੁਰਖ ਵਾਹਿਗੁਰੂ ਕੀ ਪਤਾ ਸਾਡੇ ਤੇ ਕਦੋਂ ਮਿਹਰ ਕਰਦੇ ਹੋਏ।
ਹੂੰ Kulwant Uppli ਜੀ ਆਪਦੇ ਨਾਂ ਦੇ ਪਿੱਛੇ ਨਾ ਉਪਲੀ ਲਾਉਂਦੇ ਨੇ।
ਹਾਂਜੀ
ਪਿੰਡ ਦਾ ਕਿੰਨਾ ਕੁ ਸਹਿਯੋਗ ਰਿਹਾ ਅਤੇ ਕੋਈ ਵਿਸ਼ੇਸ਼ ਸਨਮਾਨ ਅੱਜ ਵੀ ਤੁਹਾਨੂੰ ਯਾਦ ਹੈ?
ਹਾਂਜੀ। ਮੈਨੂੰ ਜੀ ਮਤਲਬ ਮੇਰੇ ਪਿੰਡ ਉਪਲੀ ਵੱਲੋਂ ਉਪਲੀ ਪਿੰਡ ਦਾ ਮਾਣ ਸਨਮਾਨ ਹੋਇਆ।
ਹੂੰ ਹੂੰ ਹੂੰ
ਉਪਲੀ ਪਿੰਡ ਦੇ ਬੱਚੇ ਬੱਚੇ ਵੱਲੋਂ ਮੈਨੂੰ ਜਿਹੜਾ ਕਹਿ ਲਈਏ ਵੀ ਵਡਿਆਈ, ਮਾਨ ਸਨਮਾਨ ਬਹੁਤ ਮਿਲਿਆ।
ਹੂੰ
ਤੇ ਬਾਹਰਲੇ ਸਨਮਾਨਾਂ ਦੀ ਗੱਲ ਕਰੀਏ, ਉਹਨਾਂ ਦੇ ਵਿੱਚੋਂ ਲੋਕ ਗਾਇਕ ਕਲਾ ਮੰਚ ਮਹਿਲਾ ਚੌਂਕ ਵੱਲੋਂ ਦੋ ਹਜ਼ਾਰ ਦਸ ਦੇ ਵਿੱਚ ਮੈਨੂੰ ਪੰਜਾਬ ਦਾ ਨੰਬਰ ਇੱਕ ਅਨਾਉਂਸਰ ਅਵਾਰਡ ਦੇ ਨਾਲ ਸਨਮਾਨਿਆ ਗਿਆ।
ਹੂੰ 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 ਕਿਆ ਬਾਤ ਹੈ ਜੀ।
ਉਸ ਤੋਂ ਬਾਅਦ ਪਿੰਡ ਆਪਣਾ ਸ਼ੇਰਪੁਰ ਦੇ ਨਾਲ ਇੱਕ ਮਾਮਦਪੁਰ ਪਿੰਡ, ਉੱਥੋਂ ਮੈਨੂੰ ਮਾਲਵੇ ਦਾ ਮਾਣ ਅਵਾਰਡ ਦੇ ਨਾਲ ਸਨਮਾਨਿਆ ਗਿਆ।
ਹੂੰ ਹੂੰ ਕਿਆ ਬਾਤ ਹੈ ਜੀ।
ਉਸ ਤੋਂ ਬਾਅਦ ਜੀ ਸਾਡੇ ਵੀਰ ਕਲਾਂ ਪਿੰਡ ਆ ਚੀਮਾ ਮੰਡੀ ਦੇ ਨਾਲ, ਉੱਥੋਂ ਮੈਨੂੰ ਇਲਾਕੇ ਦਾ ਮਾਣ ਅਵਾਰਡ ਦੇ ਨਾਲ ਸਨਮਾਨਿਆ ਗਿਆ।
ਹੂੰ। ਠੀਕ ਹੈ ਜੀ।
ਉਸ ਤੋਂ ਬਾਅਦ ਤੇ ਹੋਰ ਕਾਫੀ ਜਿਵੇਂ ਮੋਮੈਂਟੋ, ਲੋਈਆਂ, ਟਰਾਫੀਆਂ ਘੱਟੋ ਘੱਟ ਤਿੰਨ ਸੌ ਦੇ ਕਰੀਬ ਇਹ ਮੈਨੂੰ ਹੁਣ ਤੱਕ ਮਾਨ ਸਨਮਾਨ 'ਚ ਮਿਲੇ ਨੇ।
ਹੂੰ। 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 ਮਿਲ ਚੁੱਕੇ ਨੇ। ਹੂੰ।
ਸਭ ਤੋਂ ਵੱਡਾ ਸਨਮਾਨ ਆ ਜਿਹੜਾ ਉਹ ਮੈਂ ਸਰੋਤੇ ਮੈਨੂੰ ਪਿਆਰ ਕਰਦੇ ਨੇ, ਸਭ ਤੋਂ ਵੱਡਾ ਸਨਮਾਨ ਮੈਂ ਉਹ ਸਮਝਦਾ।
ਉਹ ਸਮਝਦੇ।
ਪਰ ਕਿਤੇ ਕਿਤੇ ਮੇਰਾ ਮਨ ਉਦਾਸ ਹੁੰਦਾ ਹੈ।
ਹੂੰ।
ਕਬੱਡੀ ਟੂਰਨਾਮੈਂਟਾਂ ਦੇ ਵਿੱਚ, ਕਬੱਡੀ ਕੱਪਾਂ ਦੇ ਵਿੱਚ ਬਹੁਤ ਸਾਰੇ ਬੁਲਾਰੇ ਕਬੱਡੀ ਕਮੈਂਟੇਟਰ ਕਹਿੰਦੇ ਨੇ ਵੀ ਬਾਈ ਜੀ ਮੈਂ ਪੰਦਰਾਂ ਮੋਟਰਸਾਈਕਲ, ਮੈਂ ਗੱਡੀਆਂ ਤੇ ਮੈਨੂੰ ਸੋਨੇ ਦੀਆਂ ਮੁੰਦੀਆਂ ਨਾਲ ਵੀ ਰਾਸ਼ੀ ਨਾਲ, ਨਗਦ ਰਾਸ਼ੀ ਨਾਲ ਸਨਮਾਨ ਹੋ ਚੁੱਕੇ ਆ।
ਹੂੰ। ਹੂੰ। ਹੂੰ।
ਮੇਰਾ ਸੰਗੀਤ ਖੇਤਰ ਦੇ ਨਾਲ ਤੀਹ ਸਾਲ ਦਾ ਰਿਸ਼ਤਾ, ਪਰ ਮੈਨੂੰ ਅੱਜ ਤੱਕ ਮੈਂ ਕਿਸੇ ਤੇ ਨਜ਼ਰ ਹੀ ਨਹੀਂ ਚੜਿਆ, ਨਾ ਤਾਂ ਗੌਰਮੈਂਟ ਦੇ, ਨਾ ਸਾਡੇ ਇਲਾਕੇ ਦੇ, ਵੀ ਉਹਨੂੰ ਆਪਾਂ ਕਦੇ ਉਹ ਸਾਈਕਲ ਤੇ ਆ।
ਹੂੰ। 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 ਹੂੰ।
ਮੈਂ ਅੱਜ ਵੀ ਸਾਈਕਲ ਤੇ ਹੀ ਆ, ਮੈਂ ਅੱਜ ਵੀ ਪ੍ਰੋਗਰਾਮ ਲਾਉਣ ਜਾਂਦਾ ਤਾਂ ਬੱਸ ਤੇ ਜਾਂਦਾ ਬਾਈ ਜੀ।
ਅੱਛਾ ਜੀ। ਹੂੰ। ਅੱਛਾ ਜੀ।
ਜਿਹੜੇ ਮੈਨੂੰ ਬੁੱਕ ਕਰਕੇ ਕਹਿ ਦਿੰਦੇ ਨੇ ਵੀ ਤੁਸੀਂ ਰਤੀਏ ਪਹੁੰਚਣਾ, ਮੈਂ ਬੱਸ ਤੇ ਜਾਂਦਾ। ਚੀਮਾ ਮੰਡੀ ਪ੍ਰੋਗਰਾਮ ਲਾਉਣ ਜਾਂਦਾ, ਮੈਂ ਬੱਸ ਤੇ ਹੀ ਜਾਂਦਾ ਗਾ।
ਠੀਕ ਹੈ ਜੀ।
ਵੀ ਮੇਰੇ ਕੋਲੇ ਖੁਦ ਦਾ ਹੁਣ ਆਪਣਾ ਸਾਈਕਲ ਹੀ ਰੱਖਿਆ ਹੋਇਆ ਗਾ, ਤੇ ਉਹ ਵੀ ਜਿੱਥੋਂ ਮੈਂ ਬੱਸ ਚੜ੍ਹਨਾ ਅੱਡੇ ਤੱਕ ਪਹੁੰਚਣ ਲਈ, ਹਾਂ ਉਸ ਤੋਂ ਬਾਅਦ ਮੈਂ ਬੱਸ ਤੇ ਹੀ ਜਾਂਦਾ ਗਾ।
ਹੂੰ। ਉੱਥੇ ਲੈ ਕੇ ਜਾਂਦੇ ਹੋ।
ਪਰ ਆਸ ਰੱਖੀ ਹੋਈ ਆ ਇਲਾਕੇ ਤੇ ਵੀ ਕਿਤੇ ਨਾ ਕਿਤੇ ਹੋ ਸਕਦਾ ਸਾਈਕਲ ਤੋਂ ਮੋਟਰਸਾਈਕਲ ਕੋਈ ਹੋਰ ਮਾਨ ਸਨਮਾਨ ਦੇ ਨਾਲ ਵੀ ਮੈਨੂੰ ਕਿਤੇ ਮਾਣ ਮਿਲ ਜਾਵੇ।
ਹੂੰ। ਹਾਂਜੀ। ਮਿਲ ਜਾਏਗੀ।
ਘਰ ਦੇ ਵੀ ਮੈਨੂੰ ਬਹੁਤ ਕਹਿੰਦੇ ਨੇ ਵੀ ਲੋਕਾਂ ਨੂੰ ਯਾਰ ਪੰਦਰਾਂ ਪੰਦਰਾਂ ਵੀਹ ਵੀਹ ਮੋਟਰਸਾਈਕਲ ਮਿਲ ਗਏ, ਵੀ ਤੂੰ ਕਿੰਨਾ ਚ ਹੋਇਆ।
ਹੂੰ। ਹੂੰ।
ਹਰ ਤਰ੍ਹਾਂ ਦੀ ਸਟੇਜ ਸੈਕਟਰੀ ਨਿਭਾਉਣ ਦਾ ਮੈਂ ਆਦੀ ਹਾਂ, ਮੇਰੇ ਤੇ ਕਿਰਪਾ ਮਾਂ ਸਰਸਵਤੀ ਦੀ।
ਹੂੰ। ਤੁਹਾਡੀ ਤੁਹਾਡੀ ਜਿਹੜੀ ਸਟੇਜ ਸੈਕਟਰੀ ਹੈ ਜੀ, ਹੈ ਨਾ, ਮੰਚ ਸੰਚਾਲਕ ਹੋ ਤੁਸੀਂ, ਹੁਣ ਤੱਕ ਕਿੰਨੇ ਕੁ ਨਾਮੀ ਸਿੰਗਰ ਨੇ ਜਿਹੜੇ ਤੁਸੀਂ ਉਹਨਾਂ ਦੀ ਸਟੇਜ ਸਾਂਭ ਚੁੱਕੇ ਹੋ?
ਜੀ ਜੀ ਹਾਂਜੀ। ਪਿੱਛੇ ਜੇ ਅੱਠ ਦਸ ਸਾਲ ਹੋ ਗਏ ਤੇ ਡੇਰਾ ਰੱਬ ਲੋਕ ਭੀਖੀ ਵੱਲੋਂ ਬਾਬਾ ਸੁਖਰਾਜ ਦਾਸ ਰਾਜ ਜੀ ਵੱਲੋਂ, ਬਾਬਾ ਸੁਖਰਾਜ ਦਾਸ ਰਾਜ ਜੀ ਵੱਲੋਂ ਬਾਬਾ gurdas maan ਜੀ ਦਾ ਅਖਾੜਾ ਲਗਵਾਇਆ ਸੀ।
ਹੂੰ। ਅੱਛਾ ਜੀ। ਹੂੰ। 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 ਠੀਕ ਹੈ ਜੀ।
ਉੱਥੇ ਸਟੇਜ ਦੀ ਜਿਹੜੀ ਭੂਮਿਕਾ ਸੀ ਉਹਦੇ ਲਈ ਸਪੈਸ਼ਲ ਤੁਹਾਡੇ Kulwant Uppli ਨੂੰ ਚੁਣਿਆ ਸੀ।
ਹਾਂਜੀ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਹਾਂਜੀ।
ਤੇ ਪਰ ਜਿਹੜੇ ਸਟਾਰ ਕਲਾਕਾਰ ਨੇ, ਮੇਰੇ ਲਈ ਤਾਂ ਗੁਰੂ ਲੋਕ ਨੇ, ਉਹਨਾਂ ਨੂੰ ਸਟੇਜ ਸੈਕਟਰੀ ਦੀ ਬਹੁਤੀ ਲੋੜ ਤਾਂ ਨਹੀਂ ਪੈਂਦੀ।
ਹੂੰ। ਹੂੰ। ਹੂੰ।
ਕਿਉਂ? ਕਿਉਂਕਿ ਵੀ ਉਹਨਾਂ ਕੋਲੇ ਸਮਾਂ ਲੋਕਾਂ ਨੂੰ ਕੁਝ ਸੁਣਾਉਣ ਵਾਸਤੇ ਹੁੰਦਾ।
ਹੂੰ। ਬਿਲਕੁਲ ਜੀ, ਬਿਲਕੁਲ, ਬਹੁਤ ਸ਼ਾਰਟ ਸਮਾਂ ਹੁੰਦਾ ਜੀ ਉਹਨਾਂ ਕੋਲੇ।
ਹਾਂ, ਤੇ ਅਸੀਂ ਉੱਥੇ ਜਾ ਕੇ ਮੈਂ, ਬਾਬਾ ਸੁਖਰਾਜ ਦਾਸ ਜੀ ਤੇ ਬਾਬਾ ਜੀ ਦਾ ਬੇਟਾ ਜਗਦੀਪ ਰਿਸ਼ੀ ਜੀ ਤੇ ਦਾਸ Kulwant Uppli ਜੀ, ਅਸੀਂ ਮਾਨ ਸਾਹਿਬ ਨੂੰ ਇੱਕ ਸਨਮਾਨ ਦੇ ਕੇ ਆਏ ਹਾਂ ਸਟੇਜ ਤੇ ਜਾ ਕੇ।
ਹੂੰ। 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 ਕਿਆ ਬਾਤ ਹੈ ਜੀ।
ਬਸ ਮੇਰੇ ਲਈ ਉਹ ਵੱਡੀ ਗੱਲ ਆ ਗਈ।
ਬਹੁਤ ਵੱਡੀ ਗੱਲ ਹੈ ਜੀ। ਹਾਂ।
ਉਸ ਤੋਂ ਬਾਅਦ ਲੋਕ ਤੱਥਾਂ ਦੇ ਬਾਦਸ਼ਾਹ, ਉੱਚੀਆਂ ਸੁਰਾਂ ਦੇ ਮਾਲਕ
ਹੂੰ। ਹੂੰ।
ਤੇ ਚੰਗੀ ਸੋਚ ਦਾ ਮਾਲਕ, ਜਿਹਨੂੰ ਮੈਂ ਨੈਸ਼ਨਲ ਕਾਲਜ ਭੀਖੀ ਦੇ ਵਿੱਚ
ਹੂੰ ਹੂੰ
ਮਿਲਦਾ ਮਿਲਦਾ ਅੱਜ
ਹੂੰ
ਮਤਲਬ ਮੈਂ ਕਿੰਨਾ ਕੁ ਕਹਾਂ ਵੀ ਉਹਨਾਂ ਦੇ ਨਾਲ ਮੇਰੇ ਪਰਿਵਾਰਕ ਰਿਲੇਸ਼ਨ ਕਿੰਨੇ ਕੁ ਗੂੜੇ ਨੇ।
ਹੂੰ
ਜਨਾਬ labh heera ਜੀ ਦੀ ਗੱਲ ਕਰ ਰਿਹਾ ਮੈਂ, ਉਹਨਾਂ ਦੇ ਨਾਲ ਮੈਂ ਘੱਟੋ ਘੱਟ ਸੈਂਕੜਿਆਂ ਵੱਧੀ ਸਟੇਜਾਂ ਲਗਵਾ ਚੁੱਕਿਆ ਗਾ ਜੀ।
ਕਿਆ ਬਾਤ ਹੈ। ਹੂੰ ਕਿਆ ਬਾਤ ਹੈ ਜੀ।
ਤੇ ਮੇਰੇ ਉਸਤਾਦ ਜਨਾਬ ਹਾਕਮ ਬਖਤੜੀ ਵਾਲਾ ਤੇ ਬੀਬਾ ਦਲਜੀਤ ਕੌਰ ਜੀ, ਤੇ ਸਾਡੇ ਜਨਾਬ hajit harman ਜੀ, ਉਸਤਾਦ ਸੁਰਿੰਦਰ ਸ਼ਿੰਦਾ ਜੀ,
ਹੂੰ ਹੂੰ ਕਿਆ ਬਾਤ ਹੈ ਜੀ। ਹੂੰ ਅੱਛਾ ਜੀ।
ਤੇ ਹੋਰ ਕਾਫੀ ਸਿੰਗਰ ਨੇ ਜਿਨ੍ਹਾਂ ਦੇ ਵਿੱਚੋਂ ਸਾਡੇ ਜੱਸੀ ਲੌਂਗੋਵਾਲੀਆ ਜੀ ਤੇ ਸਾਡੇ ਜੋਗਰਾਜ ਸੰਧੂ ਜੀ ਤੇ ਭੁਪਿੰਦਰ ਬਿੱਲਾ ਜੀ, ਤੇ ਸੈਂਕੜਿਆਂ ਤੋਂ ਵੱਧ ਮੈਂ ਸੱਭਿਆਚਾਰਕ ਮੇਲਿਆਂ ਰਾਹੀਂ ਮਤਲਬ ਮੈਥੋਂ ਗਿਣਤੀ ਤੋਂ ਬਾਹਰ ਨੇ ਕਿੰਨੇ ਕੁ ਕਲਾਕਾਰਾਂ ਦੇ ਨਾਲ ਮੈਂ ਸਟੇਜ ਐਂਕਰਿੰਗ ਕਰ
ਹੂੰ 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 ਕੋਈ Kulwant Uppli ਜੀ, ਆਪਾਂ ਗੱਲ ਕਰ ਰਹੀਏ ਤੁਹਾਡੇ ਸਫ਼ਰ ਦੀ, ਹੈ ਨਾ?
ਜੀ। ਜੀ।
ਤੁਹਾਡੀ ਹਮ ਉਮਰ ਦੇ ਜਿਹੜੇ ਵੀ ਸਿੰਗਰ ਰਹੇ ਨੇ ਅੱਜ ਅੱਜ ਤੇ ਪਹਿਲਾਂ, ਕੋਈ ਉਹ ਐਸਾ ਹੋਊਗਾ ਜਿਹਦੇ ਨਾਲ ਤੁਸੀਂ ਸਟੇਜ ਨਹੀਂ ਲਾਈ, ਪਰ ਕਿਤੇ ਨਾ ਕਿਤੇ ਜਿਹੜਾ Kulwant Uppli ਹੈ ਹਾਈਲਾਈਟ ਨਹੀਂ ਹੋ ਸਕਿਆ, ਲੋਕਾਂ ਦੇ ਸਾਹਮਣੇ ਪ੍ਰੋਪਰ ਤਰੀਕੇ ਨਾਲ, ਜਾਂ ਆਪਾਂ ਕਹਿ ਲਈਏ ਵੀ ਹਿੱਟ ਨਹੀਂ ਹੋ ਸਕਿਆ, ਉਹਦੇ ਪਿੱਛੇ ਦਾ ਕੀ ਕਾਰਨ ਹੈ?
ਹਾਂਜੀ ਜੀ ਜੀ, ਜੀ ਹੂੰ ਹੂੰ ਉਹਦੇ ਪਿੱਛੇ ਦਾ ਕਾਰਨ ਇਹ ਹੈ ਜੀ, ਮੇਰੇ ਨਾ ਜਿਹੜੇ ਘਰ ਦੇ ਹਾਲਾਤ ਸੀ ਉਹ ਕਾਫੀ ਵੀਕ ਸੀ।
ਹੂੰ ਹੂੰ
ਵੀਕ ਕਿਉਂ ਸੀ ਵੀ ਤਿੰਨ ਵਾਰੀ ਤਾਂ ਮੈਨੂੰ ਬ੍ਰੇਨ ਹੈਮਰਜ ਹੋ ਚੁੱਕਿਆ, ਤਿੰਨ ਵਾਰੀ ਮੈਨੂੰ ਬ੍ਰੇਨ ਦੇ ਅਟੈਕ ਹੋ ਚੁੱਕੇ ਨੇ।
ਅੱਛਾ ਜੀ। ਹੂੰ
ਇੱਕ ਮੇਰਾ ਅੰਤੜੀ ਬਲੌਕ ਹੋ ਗਈ ਸੀਗੀ, ਇੱਕ ਆਪਰੇਸ਼ਨ ਹੋਇਆ।
ਹੂੰ
ਇੱਕੋ ਦਿਨ ਮੇਰੇ ਡੈਡੀ ਜੀ ਤੇ ਮੈਨੂੰ ਇਕੱਠਿਆਂ ਨੂੰ ਇੱਕ ਘੰਟੇ ਦੇ ਵਿੱਚ ਦੋਵੇਂ ਪਿਓ ਪੁੱਤਾਂ ਨੂੰ ਅਟੈਕ ਹੋਇਆ, ਉਹਨਾਂ ਨੂੰ ਹਾਰਟ ਦਾ ਤੇ ਮੈਨੂੰ ਬ੍ਰੇਨ ਦਾ, ਤੇ ਵੱਡੇ ਭਰਾ ਦਾ ਮੇਰੇ ਦਾ ਜਾਣੀ ਚੂਲਾ ਕਰੈਕ ਹੋਇਆ ਹੋਇਆ।
ਹੂੰ ਹੂੰ ਅੱਛਾ ਜੀ।
ਅੱਛਾ, ਭੈਣਾਂ ਨੇ ਉਹ ਵੀ ਜਾਣੀ ਬਸ ਐ ਮੰਨ ਲਓ ਵੀ ਕਾਫੀ ਮਤਲਬ ਕਮਜ਼ੋਰ ਘਰ ਨੇਗੇ ਉਹਨਾਂ ਦੇ ਵੀ, ਜਿਨ੍ਹਾਂ ਦੀ ਦੇਖ ਰੇਖ ਥੋੜੀ ਥੋੜੀ ਜਾਣੀ ਆਪਾਂ ਨੂੰ ਹੀ ਕਰਨੀ ਪੈਂਦੀ ਹੈ ਨਾਲ ਨਾਲ, ਜਿਹਦੇ ਕਰਕੇ ਮੈਂ ਅੱਗੇ ਨਹੀਂ ਆ ਸਕਿਆ।
ਹੂੰ ਕਰਨੀ ਪੈਂਦੀ ਹੈ। ਹੂੰ
ਵੀ ਇਹ ਕਮਜ਼ੋਰੀਆਂ ਨੇ ਮੈਨੂੰ ਮਤਲਬ ਪਿੱਛੇ ਰੱਖਿਆ।
ਹੂੰ ਹੂੰ ਹੂੰ
ਇਹ ਕਮਜ਼ੋਰੀਆਂ ਦੇ ਨਾਲ ਮੈਂ ਸੰਘਰਸ਼ ਕਰਦਾਂਗਾ ਦਿਲੋਂ।
ਹੂੰ
ਮੇਰੀਆਂ ਉੱਦਾਂ ਜਾਣੀ ਕਿਸੇ ਨੇ ਨਾ ਤਾਂ ਲੱਤਾਂ ਖਿੱਚੀਆਂ ਨੇ।
ਹੂੰ
ਅੱਜ ਜਾਣੀ ਬਹੁਤ ਸਾਰੇ ਕਲਾਕਾਰ ਨੇ ਜਿਹੜੇ ਆਪਣੇ ਤੇ ਮਾਣ ਕਰਦੇ ਨੇ।
ਹੂੰ ਹੂੰ
ਬਹੁਤ ਸਾਰੇ ਕਲਾਕਾਰ ਕਹਿ ਦਿੰਦੇ ਨੇਗੇ ਵੀ Kulwant Uppli ਮੇਰਾ ਸ਼ਾਗਿਰਦ ਆ, ਵੀ Kulwant Uppli ਮੇਰਾ ਸ਼ਾਗਿਰਦ ਆ।
ਹੂੰ ਹੂੰ ਹੂੰ
ਉਹ ਜਦੋਂ ਐਵੇਂ ਕਹਿੰਦੇ ਨੇਗੇ ਮੈਨੂੰ ਮਤਲਬ ਚਾਅ ਚੜ ਜਾਂਦਾ।
ਹੂੰ
ਤੇ ਜਦੋਂ ਉਹਨਾਂ ਦਾ ਕਿਤੇ ਨਾ ਕਿਤੇ ਆਪਸ ਦੇ ਵਿੱਚ ਜਦੋਂ ਉਹ ਮਿਲਦੇ ਨੇ, ਉਹ ਕਹਿੰਦਾ ਯਾਰ ਵੀ ਉਹ ਮੇਰਾ ਸ਼ਾਗਿਰਦ ਵੀ ਕਹਾਈ ਜਾਂਦਾ, ਵੀ ਤੇਰਾ ਸ਼ਾਗਿਰਦ ਵੀ ਕਹਾਈ ਜਾਂਦਾ।
ਹੂੰ ਹੂੰ
ਉਹਨਾਂ ਨੇ ਜਦੋਂ ਆਪ 'ਚ ਮੈਨੂੰ ਗੱਲਬਾਤ ਪੁੱਛੀ, ਕਹਿੰਦੇ ਯਾਰ ਉਹਦਾ ਸ਼ਾਗਿਰਦ ਵੀ ਕਹਾਈ ਜਾਣਾ ਤੂੰ। ਮੈਂ ਕਿਹਾ ਜੀ ਗੱਲ ਇਹ ਆ ਵੀ ਪਹਿਲੀ ਗੱਲ ਤਾਂ ਅੱਜ ਕੋਈ ਕਿਸੇ ਕੋਈ ਬੰਦਾ ਆਪਦੇ ਘਰੇ ਕਿਸੇ ਨੂੰ ਬਾੜ ਕੇ ਨਹੀਂ ਰਾਜੀ, ਮੈਨੂੰ ਕੋਈ ਆਪਦਾ ਪੁੱਤ ਤਾਂ ਬਣਾ ਰਿਹਾ।
ਹੂੰ ਹੂੰ ਬਿਲਕੁਲ ਜੀ।
ਮੈਨੂੰ ਅੰਦਰੂਨੀ ਇਹ ਖੁਸ਼ੀ ਹੋਈ।
ਹੂੰ
ਮੇਰੀਆਂ ਅੱਜ ਤੱਕ ਕਲਾਕਾਰੀ ਖੇਤਰ ਦੇ ਵਿੱਚ, ਸੰਗੀਤ ਖੇਤਰ ਦੇ ਵਿੱਚ ਪਹਿਲਾ ਮੈਂ ਸ਼ਾਇਦ ਕਲਾਕਾਰ ਹੋਊਂਗਾ ਵੀ ਜਿਹਦਾ ਅੱਜ ਤੱਕ ਕਿਸੇ ਕਲਾਕਾਰ ਨਾਲ ਮਤਭੇਦ ਨਹੀਂ ਹੋਇਆ,
ਹੂੰ ਕੋਈ ਕੰਟਰੋਵਰਸੀ ਨਹੀਂ ਹੋਈ ਤੁਹਾਡੀ?
ਨਾ ਨਾ ਨਾ, ਕਿਸੇ ਨਾਲ ਵੀ ਨਹੀਂ, ਨਾ ਮੇਰੀ ਤੇ ਨਾ ਕਿਸੇ ਦੀ ਮੇਰੇ ਨਾਲ।
ਹੂੰ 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 ਹੂੰ
ਬਸ ਇਹ ਸੋਚ ਕੇ ਚੱਲੇ ਹੋਏ ਆ ਵੀ ਰੱਬ ਜਿੱਥੇ ਰੱਖ ਰਿਹਾ ਉੱਥੇ ਬਹੁਤ ਵਧੀਆ ਰੱਖ ਰਿਹਾ।
ਹੂੰ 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 ਬਿਲਕੁਲ ਜੀ।
ਮਨ ਸਮਝਾ ਕੇ ਚੱਲ ਰਿਹਾ ਵੀ ਕੀ ਪਤਾ ਉਹਦਾ ਕੈਮਰਾ ਕਦੋਂ ਕਿਸੇ ਤੇ ਘੁੰਮ ਜਾਵੇ।
ਹੂੰ ਬਿਲਕੁਲ ਜੀ।
ਕੈਮਰਾ ਉਹਨੇ ਹੱਥ 'ਚ ਫੜ ਰੱਖਿਆ, ਜਿਵੇਂ ਕਿ ਆਪਾਂ ਉਹ ਕੈਮਰਾ ਹੱਥ 'ਚ ਆ ਵੀ ਹੋ ਸਕਦਾ, ਇਹ ਜ਼ਰੂਰੀ ਨਹੀਂ ਹੈਗਾ ਵੀ ਕਿਹੜੀ ਉਮਰ 'ਚ।
ਹੂੰ ਆਪਾਂ ਬਿਲਕੁਲ ਜੀ। ਹੂੰ ਹੂੰ ਹੂੰ
ਬਹੁਤ ਸਾਰੇ ਕਲਾਕਾਰ ਨੇ ਆਪਾਂ ਨੇ ਦੇਖੇ ਨੇ ਅੱਖੀਂ ਵੀ ਉਹ ਹਿੱਟ ਹੋਏ ਨੇ।
ਹੂੰ ਬਿਲਕੁਲ ਜੀ।
ਤੇ ਪਰ ਉਹਨਾਂ ਦੀ ਜੇ ਏਜ ਕਿ ਨਹੀਂ ਦੇਖਿਆ ਜਾਵੇ, ਉਹ ਮੇਰਾ ਖਿਆਲ ਆ ਵੀ ਸੱਠ ਸੱਠ ਸਾਲ ਦੇ ਹੋ ਕੇ ਫੇਰ ਹਿੱਟ ਹੋਏ ਨੇ ਜੀ।
ਹੂੰ ਹੂੰ
ਪਰ ਆਪਾਂ ਹਜੇ ਜ਼ਿੰਦਗੀ ਦਾ ਜਿਹੜਾ ਸਫ਼ਰ ਆ, ਆਸ ਹੈ ਮਾਲਕ ਤੇ, ਪਤਾ ਪਲਦਾ ਨਹੀਂ ਬੰਦੇ ਦਾ, ਆਸ ਹੈ ਵੀ ਇੱਕ ਨਾ ਦਿਨ ਇੱਕ ਨਾ ਇੱਕ ਦਿਨ ਜ਼ਰੂਰ ਆਊਗਾ।
ਵੀ ਪਤਾ ਪਲ ਬਿਲਕੁਲ ਜੀ। ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਮੇਰੇ ਯਾਰਾਂ ਦਾ ਯਾਰ ਆ ਜਿਹੜਾ
ਹੂੰ
ਮੇਰੇ ਸਾਹਾਂ 'ਚ ਸਾਹ ਲੈਣ ਵਾਲਾ, ਮੇਰੇ ਹਰ ਇੱਕ ਦੁੱਖ ਸੁੱਖ ਦਾ ਸੀਰੀ, ਫਿਲਮੀ ਅਦਾਕਾਰ, ਜਿਨ੍ਹਾਂ ਨੇ ਘੱਟੋ ਘੱਟ ਚਾਲੀ ਕੁ ਫਿਲਮਾਂ ਦੇ ਵਿੱਚ ਆਪਣੀ ਕਲਾ ਦੇ ਜੌਹਰ ਵਿਖਾ ਕੇ ਬਹੁਤ ਵੱਡਾ ਨਾਂ ਬਣਾਇਆ, ਉਹ ਨਾਂ ਹੈ ਟੀਟਾ ਵੈਲੀ ਸੰਗਰੂਰ ਵਾਲਾ।
ਹੂੰ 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 ਹੂੰ
ਉਹ ਕਹਿੰਦਾ ਉਪਲੀ ਵੀ ਸਾਰਾ ਕੁਝ ਮੇਰਾ ਹੋਊਗਾ, ਵੀ ਇੰਨੀ ਤਰੱਕੀ ਕਰੇ ਤੂੰ ਵੀ ਆਪਣੇ ਵੀ ਮਤਲਬ ਜਿਵੇਂ ਲੋਕ ਕਲਾਕਾਰ ਦੋ ਦੋ ਤਿੰਨ ਤਿੰਨ ਲੱਖ ਰੁਪਈਆ, ਦਸ ਦਸ ਲੱਖ ਰੁਪਈਆ ਲੈਂਦੇ ਨੇ, ਵੀ ਆਪਣੇ ਤੇ ਵੀ ਇਹ ਇੱਕ ਦਿਨ ਟਾਈਮ ਆਊਗਾ, ਤੂੰ ਹਾਰੀ ਨਾ, ਮੈਂ ਤੇਰੇ ਨਾਲ ਆ।
ਹੂੰ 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 ਆਊਗਾ। ਹੂੰ ਹੂੰ
ਮੈਨੂੰ ਮਤਲਬ ਉਹ ਮੇਰੇ ਭਰਾ ਦਾ ਬਹੁਤ ਵੱਡਾ ਸਹਾਰਾ ਹੈ।
ਹੂੰ ਇੱਕ ਸਹਾਰੇ ਦੇ ਨਾਲ ਹੀ ਦੁਨੀਆ ਕਾਇਮ ਹੈ ਜੀ, ਹੈ ਨਾ?
ਹਾਂ ਹਾਂਜੀ, ਸਹਾਰੇ ਦੇ ਨਾਲ ਹੀ ਦੁਨੀਆ ਕਾਇਮ
ਕੁਲਵੰਤ ਜੀ, ਆਪਾਂ ਤੁਹਾਡੀ ਲਾਈਫ ਬਾਰੇ ਬਹੁਤ ਗੱਲਾਂ ਕਰੀਆਂ, ਤੁਹਾਡੀ ਜੀਵਨ ਦੀ ਜਿਹੜੀ ਜੀਵਨ ਸ਼ੈਲੀ ਤੇ ਆਪਾਂ ਉਹਦੇ ਬਾਰੇ ਜਾਣਿਆ, ਤੁਹਾਡੇ ਸਫ਼ਰ ਬਾਰੇ ਗੱਲਾਂ ਕਰੀਆਂ।
ਜੀ। ਜੀ। ਹਾਂਜੀ।
ਅੰਤ ਦੇ ਵਿੱਚ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਸੁਨੇਹਾ ਸੁਨੇਹਾ ਦੇਣਾ ਚਾਹੋਗੇ?
ਅੰਤ ਦੇ ਵਿੱਚ ਜੀ ਮੈਂ ਅੱਜ ਕਹਿ ਲਈਏ ਵੀ ਆਪਣੇ ਪਰਿਵਾਰ ਦੇ ਵਿੱਚ
ਹੂੰ
ਖੁਸ਼ੀ-ਖੁਸ਼ੀ ਜ਼ਿੰਦਗੀ ਜੀ ਰਿਹਾਗਾ।
ਹੂੰ
ਮੇਰੀ ਮਾਤਾ ਸੁਰਜੀਤ ਕੌਰ, ਪਿਤਾ ਸਰਦਾਰ ਦੀਵਾਨ ਸਿੰਘ ਤੇ ਮੇਰੇ ਮੇਰੀ ਪਤਨੀ ਮੈਡਮ ਮਨਪ੍ਰੀਤ ਕੌਰ ਮਾਹਪੁਰ ਤੇ ਬੇਟੀ ਅਮਨਪ੍ਰੀਤ ਕੌਰ ਉਪਲੀ, ਬੇਟਾ ਹਰਜੋਤ ਉਪਲੀ, ਉਹਨਾਂ ਦੇ ਨਾਲ ਮੈਂ ਸਕੀਲ ਕਲੋਨੀ ਸੰਗਰੂਰ ਦੇ ਵਿੱਚ ਬਹੁਤ ਵਧੀਆ ਮਤਲਬ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਗੁਜ਼ਾਰ ਰਿਹਾ ਗਾ।
ਹੂੰ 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 ਹੂੰ
ਤੇ ਉਹਨਾਂ ਦੇ ਨਾਲ ਹੀ ਮੈਂ ਸਾਰੇ ਮੇਰੇ ਮਿੱਤਰਾਂ ਦੋਸਤਾਂ ਦਾ ਵੀ ਧੰਨਵਾਦ ਕਰਦਾਗਾ।
ਹੂੰ
ਤੇ ਕਾਫੀ ਗੀਤਕਾਰ ਨੇ ਜਿਨ੍ਹਾਂ ਦੇ ਮੈਂ ਗੀਤ ਗਾ ਚੁੱਕਿਆ ਗਾ ਜਾਂ ਗਾਉਣੇ ਆ, ਉਹਨਾਂ ਦੇ ਨਾਂ ਲੈਣ ਤੋਂ ਆਪਾਂ ਪਿੱਛੇ ਰਹਿ ਗਏ ਸੀ ਥੋੜ੍ਹਾ ਜਿਹਾ, ਮੈਂ ਉਹਨਾਂ ਦਾ ਵੀ ਧੰਨਵਾਦ ਕਰਾਂ।
ਹੂੰ ਹਾਂਜੀ।
ਜਿਨ੍ਹਾਂ ਦੇ ਵਿੱਚੋਂ ਸਾਡਾ ਗੀਤਕਾਰ ਰਾਮਫਲ ਰਾਜਲਹੇੜੀ, ਉਹ ਵੀ ਮੇਰੀ ਜ਼ਿੰਦਗੀ ਦਾ ਇੱਕ ਸਹਾਰਾ ਨੇ।
ਹੂੰ ਹੂੰ ਬਿਲਕੁਲ ਜੀ।
ਉਹਨਾਂ ਦੇ ਨਾਲ ਹੀ ਗੀਤਕਾਰ ਮਸਤਾਕ ਲਸਾੜਾ, ਉਹ ਵੀ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਇੱਕ ਨਾਂ ਹੈ।
ਹੂੰ ਹੂੰ
ਉਹਨਾਂ ਦੇ ਨਾਲ ਹੀ ਸਾਡਾ ਦਿਲਬਾਗ ਚੱਠਿਆਂ ਵਾਲਾ, ਰੂਪ ਚੱਠਿਆਂ ਵਾਲਾ, ਪ੍ਰੀਤ ਉਪਲੀ, ਭੱਟੀ ਕੁੰਭੜਵਾਲੀਆ, ਮੇਰੇ ਉਸਤਾਦ ਜਨਾਬ ਹਾਕਮ ਬਖਤੜੀ ਵਾਲਾ ਤੇ ਮਾਤਾ ਦਲਜੀਤ ਕੌਰ ਜੀ।
ਹੂੰ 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 ਹੂੰ
ਤੇ ਇਹਨਾਂ ਸਾਰਿਆਂ ਤੋਂ ਜ਼ਿਆਦਾ ਧੰਨਵਾਦ ਕਰਾਂ ਮੈਂ ਜਨਾਬ labh heera ਜੀ ਦਾ, ਕਿਉਂਕਿ ਉਹਨਾਂ ਨੇ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਵੱਡੇ ਰੋਲ ਨਿਭਾਏ ਹੈ।
ਹੂੰ ਹੂੰ ਠੀਕ ਹੈ ਜੀ।
ਆਉਣ ਵਾਲੇ ਸਮੇਂ ਦੌਰਾਨ ਜੀ ਮੈਂ ਸਾਡੇ ਦੁਨੀਆ ਭਰ ਦਾ ਪ੍ਰਸਿੱਧ ਨਾਂ,
ਹੂੰ
ਜਿਨ੍ਹਾਂ ਨੂੰ ਦੁਨੀਆ ਬਾਪੂ ਦੇਵ ਥਰੀਕੇ ਵਾਲਾ ਦੇ ਨਾਂ ਨਾਲ ਜਾਣਦੀ ਆ, ਜਿਨ੍ਹਾਂ ਅੱਜ ਕਲੀਆਂ ਦੇ ਬਾਦਸ਼ਾਹ ਸ਼੍ਰੀ ਕੁਲਦੀਪ ਮਾਣਕ ਜੀ ਨੇ ਗਾਇਆ, ਦੇਵ ਥਰੀਕੇ ਵਾਲੇ ਜੀ ਦਾ ਨਾਂ ਕੌਣ ਨਹੀਂ ਜਾਣਦਾ।
ਕਿਆ ਬਾਤ ਹੈ। ਹੂੰ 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 ਸਹੀ ਗੱਲ ਹੈ ਜੀ।
ਆਉਣ ਵਾਲੇ ਸਮੇਂ ਦੇ ਵਿੱਚ ਮੈਂ ਉਹਨਾਂ ਦਾ ਲਿਖਿਆ ਕੋਈ ਵੀ ਲੋਕ ਤੱਥ ਗੀਤ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਰਿਕਾਰਡ ਕਰਵਾਉਣ ਜਾ ਰਿਹਾ ਗਾ।
ਹੂੰ ਠੀਕ ਹੈ ਜੀ, ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ।
thank you, ਧੰਨਵਾਦ ਜੀ।
ਹੂੰ
ਤੇ ਉਹਨਾਂ ਦੇ ਨਾਲ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਪਾਲੀ ਉਪਲੀ ਜੀ ਬਹੁਤ ਅੱਛੇ ਗਾਇਕ ਤੇ ਗੀਤਕਾਰ ਨੇ, ਉਹਨਾਂ ਦਾ ਗੀਤ, ਤੇ ਸਾਡਾ ਕੁਲਦੀਪ ਚੋਬਰ
ਹੂੰ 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 ਹੂੰ
ਤੇ ਸੰਗਤ ਕੁਲਾਰ ਤੇ ਭੱਟੀ ਕੁੰਭੜਵਾਲੀਆ, ਔਰ ਇਹਨਾਂ ਦੇ ਵੀ ਗੀਤ ਮੈਂ ਜਾਣੀ ਕਹਿ ਲਓ ਵੀ ਟਰੈਕ ਤੇ ਤਿਆਰ ਨੇਗੇ, ਜਲਦੀ ਦੇਣ ਦੀ ਕੋਸ਼ਿਸ਼ ਕਰਾਂਗੇ।
ਹੂੰ ਹੂੰ ਤਿਆਰ ਨੇ ਜੀ। ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਤੁਹਾਡਾ ਵੀ ਮੈਂ
ਸਾਡਾ ਜਿਹੜਾ ਚੈਨਲ ਹੈ shortcut studio ਜੀ, ਤੁਹਾਨੂੰ ਬੈਸਟ ਵਿਸ਼ਿਜ਼ ਨੇ, ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜ਼ਿਆਦਾ ਤਰੱਕੀ ਕਰੋ।
ਜੀ thank you, Thank you ਜੀ ਰਾਮ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹੂੰ ਹਾਂਜੀ।
ram lehra ਜੀ, ਮੈਂ ਦੁਬਾਰਾ ਫੇਰ shortcut studio lehragaga ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਤੇ ਸਾਰੇ ਦਰਸ਼ਕਾਂ ਦਾ, ਸਾਰੇ ਸਰੋਤਿਆਂ ਨੂੰ ਔਰ ਸ਼ੁਭ ਕਾਮਨਾਵਾਂ ਸਭ ਨੂੰ।
ਹੂੰ ਸ਼ੁਕਰੀਆ ਜੀ। ਹੂੰ ਹੂੰ ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਹੂੰ
ਗੁਲਾਬੀ ਪੌਣਾ ਵਰਗੀ ਸਤਿ ਸ਼੍ਰੀ ਅਕਾਲ ਪ੍ਰਵਾਨ ਕਰ ਲਿਓ, ਮਨਜ਼ੂਰ ਕਰ ਲਿਓ।
ਹੂੰ ਹੂੰ
ਜਿਉਂਦੇ ਰਹੇ ਤਾਂ ਮਿਲਦੇ ਰਹਾਂਗੇ।
ਹਾਂਜੀ, ਬਹੁਤ ਬਹੁਤ ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਤੇ ਰਾਮ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਸੋ ਇਹ ਸਨ ਸਾਡੇ ਨਾਲ ਬਾਈ Kulwant Uppli. ਅਗਲੀ ਵਾਰ ਫੇਰ ਕਿਸੇ ਹੋਰ ਫਨਕਾਰ ਅਦਾਕਾਰ ਨਾਲ ਤੁਹਾਨੂੰ ਮਿਲਵਾਵਾਂਗੇ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।